Global Punjab TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਅਨੂਜਾ ਸ਼ਰਮਾ। ਨਿਹੰਗੀ ਬਾਣੇ ਦੇ ਵਿੱਚ ਘੁੰਮਣ ਵਾਲਾ ਇੱਕ ਸ਼ਖਸ ਜਿਸ ਦਾ ਨਾਮ ਹੈ ਹਰਜੀਤ ਸਿੰਘ ਰਸੂਲਪੁਰ, ਲੋਕ ਬਾਬਾ ਬਾਬਾ ਕਹਿ ਕੇ ਵੀ ਆਖਦੇ ਨੇ, ਲੇਕਿਨ ਉਹਨਾਂ ਦੇ ਉੱਤੇ ਹੁਣ ਇਲਜ਼ਾਮ ਲਗਾਏ ਜਾ ਰਹੇ ਨੇ। ਇਸ ਵਕਤ ਸਾਡੇ ਨਾਲ ਨਰਿੰਦਰ ਕੌਰ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਮੈਡਮ, ਕੀ ਇਲਜ਼ਾਮ ਨੇ ਔਰ ਕੀ ਬੁਨਿਆਦ ਕੀ ਹੈ ਤੁਹਾਡੇ ਇਲਜ਼ਾਮਾਂ ਦੀ ਹਰਜੀਤ ਸਿੰਘ ਦੇ ਉੱਤੇ?
ਮੈਮ, 376 ਦਾ ਪਰਚਾ ਹੋਇਆ ਹੋਇਆ ਜੀ, ਪਰਚਾ ਮੇਰੇ ਕੋਲ ਹੈ ਇਹਦਾ। 376 ਦਾ ਪਰਚਾ, ਇਹਨੂੰ ਕੋਈ police ਅਰੈਸਟ ਹੀ ਨਹੀਂ ਕਰ ਰਹੀ। ਇਹ ਬਾਣੇ ਦੇ ਵਿੱਚ ਬਹਿਰੂਪੀਆ ਹੈਗਾ, ਨਾ ਇਹ ਸਿੰਘ ਆ, ਨਾ ਸਿੱਖ, ਨਾ ਈਸਾਈ, ਇਹ ਕੁਛ ਵੀ ਨਹੀਂ ਹੈ। ਜਿਹਨੂੰ ਆਪਣੇ ਪਾਪ ਦਾ ਹੀ ਨਹੀਂ ਪਤਾ ਵੀ ਮੈਂ ਹੈ ਕਿਹਦਾ ਵਾਂ, ਤਾਂ ਉਹਨੂੰ ਆਪਾਂ ਕੁਛ ਕਹਿ ਹੀ ਨਹੀਂ ਸਕਦੇ ਨਾ, ਉਹਦੇ ਲਈ ਤਾਂ ਸ਼ਬਦ ਹੀ ਖਤਮ ਹੋ ਜਾਂਦੇ ਆ। ਸੋ ਇਸ ਕਰਕੇ ਆਪਾਂ ਇਹਨੂੰ
376 ਦਾ ਮਾਮਲਾ ਬਹੁਤ ਸੰਗੀਨ ਹੈ। ਤੁਹਾਡੇ ਨਾਲ ਘਟਨਾ ਕੀ ਵਾਪਰੀ ਹੈ, ਜ਼ਰੂਰ ਦੱਸੋ, ਕੀ ਤੁਹਾਡੇ ਨਾਲ ਹੋਇਆ, ਕਦੋਂ ਤੁਸੀਂ ਇਹਨਾਂ ਦੇ ਨਾਲ ਮਿਲੇ ਸੀਗੇ?
ਮੈਮ, ਲੋਕਡਾਊਨ ਖੁੱਲਿਆ ਸੀਗਾ ਉਦੋਂ, ਅਜੇ ਨਵਾਂ ਨਵਾਂ ਲੋਕਡਾਊਨ ਅਜੇ ਖੁੱਲਿਆ ਸੀ, ਬਾਹਰ ਪਬਲਿਕ ਬਾਹਰ ਆਉਣ ਲੱਗ ਗਈ ਸੀ ਸੜਕਾਂ 'ਤੇ ਅਜੇ, ਅਤੇ ਮੇਰੀ ਤਬੀਅਤ ਖਰਾਬ ਹੋਣ ਕਾਰਨ ਮੈਂ PGI ਦਵਾਈ ਲੈਣ ਗਏ। ਅਸੀਂ ਦੋਨੋਂ ਹਸਬੈਂਡ ਵਾਈਫ ਸੀਗੇ ਅਤੇ ਇਹਨੇ ਚਲੋ ਉੱਥੇ ਅਰਦਾਸ TV Punjabi channel ਦੀ ਇਹਦੀ ਗੱਡੀ ਇੱਕ ਲੱਗੀ ਸੀ, ਉਹਨੇ ਉੱਥੇ ਬੜਾ ਤਕੜਾ ਨਾ, ਬੜਾ ਮਤਲਬ ਜਿੱਦਾਂ ਕਹਿੰਦੇ ਡਰਾਮੇ ਵਾਲੀ ਸਿਸਟਮ ਵੀ ਪਬਲਿਕ ਨੂੰ ਖਿੱਚਣ ਵਾਲੀ ਗੱਲ ਸੀਗੀ, ਛੇਤੀ ਮਗਰ ਲੱਗਣਗੇ ਹੈ ਨਾ। ਅਤੇ ਲੋਗੋ ਲੱਗਿਆ ਸੀ ਇੱਕ ਓਂਕਾਰ ਦਾ, ਅਤੇ ਇੱਥੇ ਬੰਦੇ ਜਿਹੜੇ ਸੰਗਤ ਪ੍ਰਸ਼ਾਦਾ ਛਕਾ ਰਹੇ ਸੀਗੇ, ਚਾਵਲ ਦਾਲ ਚਾਵਲ ਹੀ ਸਿੰਦਾ ਸੀਗਾ, ਪ੍ਰਸ਼ਾਦਾ ਤਾਂ ਨਹੀਂ, ਚਾਵਲ ਚਲੋ ਜੋ ਵੀ ਹੈ ਲੰਗਰ ਤੋਂ ਲੰਗਰ ਹੀ ਹੈ ਨਾ, ਸਤਿਕਾਰਯੋਗ ਹੈ ਲੰਗਰ। ਅਤੇ ਲੰਗਰ ਛਕਦੇ ਛਕਦੇ ਉਹ ਬੰਦਿਆਂ ਨਾਲ ਗੱਲ ਹੋਈ, ਸਰਦਾਰ ਜੀ ਨਾਲ ਹੈਲੋ ਹਾਈ ਹੋਈ, ਅਤੇ ਉਹਨਾਂ ਨੇ ਪੁੱਛਿਆ ਵੀ ਹਾਂਜੀ ਤੁਸੀਂ ਕਿੱਧਰ ਆਏ? ਕਹਿੰਦੇ ਵੀ ਇੱਦਾਂ ਇੱਦਾਂ ਕਰਕੇ ਅਸੀਂ ਠੀਕ ਨਹੀਂ, ਦਵਾਈ ਲੈਣ ਆਏ। ਉਹ ਬੰਦਿਆਂ ਨੇ ਜਿਹੜੇ ਸਿੰਘ ਵਰਤਾ ਰਹੇ ਸੀ ਲੰਗਰ, ਉਹਨਾਂ ਨੇ ਕਿਹਾ ਵੀ ਤੁਸੀਂ ਸੰਤਾਂ ਮਹਾਂਪੁਰਸ਼ਾਂ ਨੂੰ ਮਿਲੋ ਅਤੇ ਕੋਈ ਗੱਲ ਨਹੀਂ, ਤੁਹਾਡਾ ਹੱਲ ਹੋ ਜਾਊਗਾ। ਚਲੋ ਮਾਣ ਸਤਿਕਾਰ ਸੀ। ਮੇਰੀ ਕੌਮ ਜਿਹੜੀ ਆ ਬੜੀ ਉੱਚੀ ਅਤੇ ਸੁੱਚੀ ਹੈ, ਸੇਵਾਦਾਰ ਹੈ, ਹਰ ਇੱਕ ਜਿਹਦੇ ਦਰਦ ਹੁੰਦਾ ਉਹਦੇ ਨਾਲ ਖੜ੍ਹਦੇ ਆ, ਅਤੇ ਸੋ ਇਸ ਕਰਕੇ ਬੜਾ ਮਾਣ ਜਿਹਾ ਹੋਇਆ ਤਾਂ ਅਸੀਂ ਇਹਦੇ ਕੋਲ ਗਏ, ਹਰਜੀਤ ਦੇ ਕੋਲ ਗਏ। ਅੱਜ ਜਿੱਦਾਂ ਗਏ ਤੇ ਇਹਨੇ ਸਵੇਰੇ ਬੁਲਾ ਲਿਆ, ਸਵੇਰੇ ਬੁਲਾ ਲਿਆ ਅਤੇ ਸਰਦਾਰ ਜੀ ਨੂੰ ਸੇਵਾ ਦੇ ਦਾਇਰੇ ਦੇ ਵਿੱਚ ਰੱਖ ਲਿਆ, ਲੰਗਰਾਂ ਦੀ ਸੇਵਾ ਗੱਡੀ ਚਲਾਉਣੀ ਰੱਖ ਲਿਆ। ਕਰਦਿਆਂ ਕਰਦਿਆਂ ਇਹਨੇ ਇੱਕ ਨਾ ਮੈਨੂੰ ਜੜੀ ਬੂਟੀ ਸਾਨੂੰ ਲਿਖ ਕੇ ਦਿੱਤੀ। ਮੇਰੀ ਜਿਹੜੀ ਮੇਰੀ ਪ੍ਰੋਬਲਮ ਸੀਗੀ, ਤੁਸੀਂ ਚਲੋ ਸਮਝਦਾਰ ਹੋ, ਲੇਡੀਜ਼ ਪ੍ਰੋਬਲਮ, ਅਤੇ ਉਹਦੀ ਦਵਾਈ ਜਿਹੜੀ ਸੀ ਜੜੀ ਬੂਟੀ ਲਿਖ ਕੇ ਦਿੱਤੀ, ਉਹਦੇ ਨਾਲ ਮੈਨੂੰ ਆਰਾਮ ਨਹੀਂ ਆਇਆ। ਅਤੇ ਮੁੜ ਕੇ 45 ਗੋਪਾਲ ਪੰਸਾਰੀ ਆ ਮੇਰੀ, ਉੱਥੋਂ ਦਵਾਈ ਚੱਲੀ। ਚਲੋ ਉਹ ਤਾਂ ਹੁੰਦਾ ਵੀ ਚਲੋ ਨਹੀਂ ਆਪਾਂ ਨੂੰ ਇੱਥੋਂ ਨਹੀਂ ਅਰਾਮ, ਆਪਾਂ ਹੋਰ ਡਾਕਟਰ ਕੋਲ ਚਲੇ ਜਾਂਦੇ ਹਾਂ। ਅਤੇ ਉੱਥੋਂ ਦਵਾਈ ਖਾਣੀ ਸ਼ੁਰੂ ਕੀਤੀ, ਮੈਂ ਠੀਕ ਹੋ ਗਈ। ਇਹਨੇ ਮੈਨੂੰ ਰੱਖ ਲਿਆ ਇੱਕ ਪੱਤਰਕਾਰੀ ਦੇ ਟੈਪ 'ਤੇ, ਅਤੇ ਆਇਡੈਂਟੀ ਕਾਰਡ ਜਿਹੇ ਵੀ ਬਣਾ ਕੇ ਦਿੱਤੇ ਜਿੱਦਾਂ ਹੈ ਨਾ, ਅਤੇ ਇੰਟਰਵਿਊ ਜਿੱਦਾਂ ਤੁਸੀਂ ਕਰ ਰਹੇ ਹੋ ਇੱਦਾਂ ਹੀ ਅਸੀਂ ਗਰੀਬਾਂ ਜ਼ਰੂਰਤਮੰਦਾਂ ਦੇ ਨਾਲ ਮੈਂ ਖੁਦ ਜਾ ਕੇ ਗੱਲਬਾਤ ਕਰਦੀ ਸੀ, ਔਰ ਵੀਡੀਓ ਮੇਰੇ ਕੋਲ ਪਈਆਂ, ਸਾਰਾ ਰਿਕਾਰਡ ਮੇਰੇ ਕੋਲ ਆ। ਆਉਣ ਵਾਲੇ ਸਮੇਂ 'ਚ ਸਭ ਕੁਛ ਤੁਹਾਨੂੰ ਦਿਖਾਵਾਂਗੇ, ਉਹ ਸਾਹਮਣੇ ਵੀ ਲੈ ਕੇ ਆਵਾਂਗੇ।
ਅੱਛਾ, ਫਿਰ ਨਾ ਕਰਦਿਆਂ ਕਰਦਿਆਂ ਹੁਣ ਸ਼ਾਰਟ ਲੈ ਕੇ ਚੱਲੀਏ ਗੱਲ, ਆ ਗਿਆ ਵਿਸਾਖੀ ਵਾਲਾ ਦਿਨ, 13 ਤਰੀਕ ਅਪ੍ਰੈਲ ਦਾ ਮਹੀਨਾ, 13 ਅਪ੍ਰੈਲ ਵਿਸਾਖੀ ਵਾਲਾ ਦਿਨ।
ਹੂੰ ਹੂੰ
ਅਤੇ ਇਹ ਕਹਿੰਦਾ ਕਿ ਤੁਹਾਡੇ ਕਰਮਾਂ ਦੇ ਵਿੱਚ ਨਾ ਇੱਕ ਸੇਵਾ ਆਈ ਆ।
ਹੂੰ
ਦੇਖੋ ਜੀ, ਸੇਵਾ ਚੰਗੀ ਲੱਗਦੀ ਹੈ ਗੱਲ, ਵਿਸਾਖੀ ਵਾਲਾ ਬਹੁਤ ਵੱਡਾ ਦਿਨ ਹੈ।
ਹੂੰ
ਅਤੇ ਖੁੱਡੇ ਲਾਹੌਰੇ ਦਾ ਇਹਨੇ ਐਡਰੈਸ ਦਿੱਤਾ, ਮੈਂ ਗੁਰਦੁਆਰੇ ਇਹਨੇ ਐਡਰੈਸ ਦਿੱਤਾ ਸੀ ਇਹਨੇ।
ਹੂੰ
ਮੈਂ ਗੁਰਦੁਆਰੇ ਜਾ ਕੇ ਫੋਨ ਕੀਤਾ ਹਰਜੀਤ ਨੂੰ, ਮੈਂ ਆਪ ਗਈ ਹਾਂ, ਆਪਣੇ ਸਕੂਟਰ 'ਤੇ ਗਈ ਹਾਂ।
ਹੂੰ
ਇਹ ਨਹੀਂ ਵੀ ਮੈਂ ਇਹਦੇ ਨਾਲ ਗਈ ਹਾਂ ਜਾਂ ਇਹਨੇ ਮੈਨੂੰ ਕੁਛ ਕਿਹਾ, ਨਹੀਂ। ਇਹਨੇ ਕਿਹਾ ਵੀ ਉੱਥੇ ਜਾਓ ਤੁਸੀਂ ਸੇਵਾ ਕਰਨੀ ਆ।
ਹੂੰ
ਚਲੋ ਸੱਤ ਬਚਨ ਕਰਨਾ ਸੰਤਾਂ ਮਹਾਂਪੁਰਸ਼ਾਂ ਦਾ, ਜਿਹਦਾ ਪਿੱਛੇ ਆਪਾਂ ਇਤਿਹਾਸ ਸੁਣੀਦਾ ਵਾ ਅਤੇ ਸੰਤਾਂ ਮਹਾਂਪੁਰਸ਼ਾਂ ਨੂੰ ਸੱਤ ਬਚਨ ਕਿਹਾ ਜਾਂਦਾ ਸੀ।
ਹੂੰ
ਅਤੇ ਅਸੀਂ ਇਹਨੂੰ ਸਤਿਕਾਰ ਕਰਦੇ ਹੋਏ ਅਸੀਂ ਚਲੇ ਗਏ ਉੱਥੇ।
ਹੂੰ
ਮੈਂ ਫੋਨ ਕੀਤਾ, ਬਾਬਾ ਜੀ ਮੈਂ ਪਹੁੰਚ ਗਈ। ਕਹਿੰਦਾ ਅੱਗੇ ਸਾਹਮਣੇ ਦੇਖੋ ਗੁੱਗਾ ਮਾੜੀ ਹੈ। ਗੁੱਗਾ ਮਾੜੀ ਦੇ ਜਦ ਮੈਂ ਪਹੁੰਚੀ ਹਾਂ ਸਕੂਟਰ ਲੈ ਕੇ, ਮਗਰੇ ਗੱਡੀ ਲੈ ਕੇ ਚਲੇ ਗਿਆ।
ਹੂੰ
ਇਹ ਨਾਲ ਹੀ ਸਾਹਮਣੇ ਨਾ, ਅੱਜ ਵੀ ਤੁਸੀਂ ਦੇਖਿਓ, ਗੁੱਗਾ ਮਾੜੀ ਦੇ ਸਾਹਮਣੇ ਇੱਕ ਬਿਲਡਿੰਗ ਹੈ, ਉਹਦੇ ਵਿੱਚ ਇਹਨੇ ਕਮਰਾ ਲਿਆ, ਕਿਉਂਕਿ ਇੱਥੇ ਕੰਮਕਾਰ ਹੀ ਇਹ ਚੱਲਦਾ ਆ।
ਹੂੰ ਹੂੰ
ਜਿਹੜੀ ਉਹ ਲੇਡੀ, ਮੈਂ ਇੱਕ ਦੂਜਾ ਪਰਿਵਾਰ ਬੈਠਾ ਸੀ ਨਾ, ਉਹ ਵੀ ਇਹਦੀ ਚਪੇਟ ਦੇ ਵਿੱਚ ਸੀਗਾ, ਕਿਉਂਕਿ ਉਹਦਾ ਪਰਿਵਾਰ ਵੀ ਬਿਖਰ ਚੁੱਕਾ।
ਕਿਸ ਤਰੀਕੇ ਦਾ ਕੰਮ ਚੱਲਦਾ? ਕੀ ਕਹਿ ਰਹੇ ਹੋ ਕਿ ਤੁਸੀਂ ਉੱਥੇ?
ਗਲਤ ਕੰਮ, ਕੁੜੀਆਂ ਬੁਲਾਈਆਂ ਜਾਂਦੀਆਂ ਏ, ਲੇਡੀਜ਼ ਜਾਂਦੀਆਂ, ਜਿਹੜੀ ਇਹ ਕੁੜੀ ਦੇ ਨਾਲ ਫੋਟੋ ਆ, ਇਹ ਵੀ ਉੱਥੇ ਜਾਂਦੀ ਹੈ।
ਅੱਛਾ। ਅੱਛਾ।
ਮਤਲਬ ਉਹਨੇ ਖੁਦ ਵੀ ਦੇਖਿਆ, ਉਹ ਜਿਹੜੀ ਦੂਜਾ ਪਰਿਵਾਰ ਜਿਹੜਾ ਪੀੜਤ ਪਰਿਵਾਰ ਹੈ, ਉਹ ਵੀ ਉਹ ਚਪੇਟ 'ਚ ਹੈ।
ਹੂੰ
ਮਤਲਬ ਕਿ ਇਹਦੀ ਇੱਕ ਪਲੈਨਿੰਗ, ਜਿਹਦਾ ਮਾਸਟਰ ਮਾਈਂਡ ਹੁੰਦਾ ਨਾ, ਕਿਸੇ ਦੇ ਘਰਾਂ ਨੂੰ ਬਰਬਾਦ ਕਰਨਾ, ਕਿਸੇ ਨੂੰ ਪੱਟਣਾ, ਉਹ ਗੱਲ ਹੈ ਇਹਦੀ।
ਹੂੰ ਹੂੰ
ਅੱਛਾ, ਜਦੋਂ ਕਮਰਾ ਜਾ ਕੇ ਚਾਬੀ ਦਿੱਤੀ, ਕਮਰਾ ਖੋਲ੍ਹਿਆ ਅਤੇ ਕਮਰਾ ਸਾਫ਼ ਸੁਥਰਾ ਸੀ, ਕਿਉਂਕਿ ਉੱਥੇ ਆਉਂਦੇ ਜਾਂਦੇ ਸੀ, ਆਉਣੀ ਜਾਣੀ ਤਾਂ ਸੀਗੀ।
ਹੂੰ
ਮੈਂ ਕਿਹਾ ਬਾਬਾ ਜੀ ਕਮਰਾ ਤਾਂ ਸਾਫ਼ ਪਿਆ ਆ, ਝਾੜੂ ਨਹੀਂ ਦਿਖ ਰਿਹਾ, ਝਾੜੂ ਦੇਵੋ।
ਹੂੰ
ਅਤੇ ਕਹਿੰਦਾ ਛੱਡੋ, ਮਤਲਬ ਬੋਲ ਬਾਣੀ ਬਦਲ ਗਈ।
ਹੂੰ
ਪਿੱਛੋਂ ਮੋਢੇ ਤੋਂ ਫੜਿਆ। ਹੁਣ ਦੇਖੋ ਬੱਚਿਆਂ ਵਾਲੇ ਆ, ਪਤਾ ਤਾਂ ਲੱਗ ਜਾਂਦਾ ਇਹਦੀ ਸੋਚ ਅੱਜ ਸਹੀ ਨਹੀਂ ਆ।
ਹੂੰ ਹੂੰ
ਬੜੇ ਤਰਲੇ ਮਿੰਨਤਾਂ ਕੀਤੀਆਂ ਕਿ ਬਾਬਾ ਜੀ ਤੁਸੀਂ ਇਹ ਕੰਮ ਨਾ ਕਰੋ, ਵੀ ਤੁਸੀਂ ਇੱਕ ਬਾਣੇ ਦੇ ਵਿੱਚੋਂ, ਇਸ ਬਾਣੇ ਪੱਗ ਵੇਖ ਕੇ ਪਹਿਲਾਂ ਤਾਂ ਭੈਣਾਂ ਦਾ ਹੁਸਨ ਵੱਧ ਜਾਂਦਾ ਸੀ, ਦਲੇਰੀ ਆ ਜਾਂਦੀ ਵੀ ਸਿੱਖ ਵੀਰ ਹੈਗਾ, ਮੈਂ ਸੇਫ ਹਾਂ, ਸੇਫ ਹਾਂ, ਕਿਉਂਕਿ ਸਾਡੀ ਕੌਮ ਇੰਨੀ ਉੱਚੀ ਅਤੇ ਸੁੱਚੀ ਹੈ।
ਹੂੰ ਹੂੰ ਬਿਲਕੁਲ। ਹੂੰ
ਕਿਉਂਕਿ ਬਾਬਾ ਬੰਦਾ ਸਿੰਘ ਬਹਾਦਰ ਜੀ ਦੀਆਂ ਜੇ ਕੁਰਬਾਨੀਆਂ ਨੂੰ, ਉਹਨਾਂ ਦੇ ਹੁਕਮਾਂ ਨੂੰ ਦੇਖੀਏ ਤਾਂ ਧੀਆਂ ਭੈਣਾਂ ਦੀ ਇੱਜ਼ਤਾਂ ਬਚਾ ਕੇ ਘਰਾਂ 'ਚ ਲਿਆਂਦੇ ਰਹੇ, ਇਤਿਹਾਸ ਪੜ੍ਹਦੇ ਹੋਵੋਗੇ ਹੈ ਨਾ।
ਬਿਲਕੁਲ।
ਅਤੇ ਇਸ ਕਰਕੇ ਮਾਣ ਹੀ ਇੰਨਾ ਸੀ, ਸੋਚ ਹੀ ਨਹੀਂ ਸੀ ਸਕਦੇ। ਜਦੋਂ ਇਹਨੇ ਹਰਕਤ ਕੀਤੀ ਆ ਅਤੇ ਉਦੋਂ ਕਹਿੰਦਾ ਵੀ ਜੇ ਤੂੰ ਰੌਲਾ ਪਾਵੇਂਗੀ ਤਾਂ ਕਿਰਪਾਨ ਮੈਂ ਪਾਉਣੀ ਜਾਣਦਾ, ਮੈਂ ਚਲਾਉਣੀ ਵੀ ਜਾਣਦਾ, ਘੋੜਾ ਦੱਬਣ 'ਤੇ ਪੂਰਾ ਟਾਈਮ, ਬਹੁਤਾ ਟਾਈਮ ਨਹੀਂ ਲੱਗਦਾ, ਠੀਕ ਹੈ, ਜੇ ਰੌਲਾ ਰੱਪਾ ਪਾਵੇਂਗੀ ਤਾਂ ਤੇਰਾ ਪਰਿਵਾਰ ਜਿਹੜਾ ਵਾ ਉਰਦ ਮੁਰਦ ਕਰ ਦੂੰਗਾ, ਯੇ ਕਰ ਦੂੰਗਾ, ਯਾਨੀ ਕਿ ਜੋ ਡਰਾਵੇ ਡਰੂਵੇ ਦੇਣੇ ਸੀ।
ਹੂੰ ਅੱਛਾ। ਹੂੰ
ਉੱਥੇ ਘੰਟਾ ਮਤਲਬ ਲਗਭਗ ਜੋ ਵੀ ਹੈ ਨਾ, ਜੋ ਦੇਖੋ ਜੀ ਉਹ ਪੈਸੇ ਪੱਖੋਂ, ਸਪੋਰਟਾਂ ਪਿੱਛੋਂ, ਉਹ ਅੱਜ ਵੀ ਤੁਸੀਂ ਦੇਖ ਹੀ ਰਹੇ ਹੋ ਵੀ ਜੇ ਉਹਦੇ ਮਗਰ ਕੁਛ ਸਿਆਸੀ ਅਨਸਰ ਹੈ ਤੇ ਅਰੈਸਟ ਨਹੀਂ ਨਾ ਕੀਤਾ ਗਿਆ, police ਨਾਲ ਮਿਲੀ ਭੁਗਤੀ ਹੈ ਉਹ, ਤਾਂ ਹੀ ਉਹਨੂੰ ਅਰੈਸਟ ਕੀਤਾ।
ਹੂੰ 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 ਲੰਮਾ ਸਮਾਂ ਹੋ ਗਿਆ, 1.5 ਸਾਲ ਹੋ ਚੱਲਾ ਲਗਭਗ ਤੁਹਾਡੀ ਜਿਹੜੀ FIR ਆ ਉਹਨੂੰ ਵੀ ਔਰ ਅੱਜ ਦੇ ਸਮੇਂ ਨੂੰ ਵੀ ਇੰਨਾ ਸਾਰਾ ਲੰਮਾ ਸਮਾਂ ਵਿੱਚ ਪੈ ਗਿਆ। ਤੁਸੀਂ ਕਦੋਂ ਇਹ FIR register ਕਰਾਈ ਸੀ? ਜਿਸ ਦਿਨ ਇਹ ਘਟਨਾ ਹੋਈ ਉਸੇ ਦਿਨ ਗਏ ਤੁਸੀਂ police ਦੇ ਕੋਲ?
ਨਹੀਂ ਨਹੀਂ ਨਹੀਂ, ਉਸ ਦਿਨ ਨਹੀਂ। ਉਸ ਦਿਨ ਜਾਂਦੀ ਤਾਂ ਸ਼ਾਇਦ ਮੈਂ ਇਸ ਦੁਨੀਆ 'ਚ ਇਕੱਲੀ ਹੁੰਦੀ।
ਅੱਛਾ।
ਇਕੱਲੀ ਦਾ ਮਤਲਬ ਕਿ ਅੱਜ ਜੋ ਮੇਰੇ ਪਤੀ ਮੇਰੇ ਨਾਲ ਆ ਜਾਂ ਮੇਰੇ ਬੱਚੇ ਮੇਰੇ ਨਾਲ ਆ, ਹੈ ਨਾ, ਮੇਰੇ ਬੱਚਿਆਂ ਤੱਕ ਵੀ ਇਸ ਗੱਲ ਦਾ ਪਤਾ ਲੱਗ ਚੁੱਕਾ ਆ।
ਹੂੰ
ਬੱਚੇ ਮੇਰੇ ਛੋਟੇ ਨਹੀਂ ਆ, ਬੱਚੇ ਜਵਾਨ ਹੈ।
ਅੱਛਾ।
ਅਤੇ ਜੇ ਮੈਂ ਉਦੋਂ ਦੱਸ ਦਿੰਦੀ ਤਾਂ ਮੇਰਾ ਪਤਾ ਨਹੀਂ ਕਿੱਡਾ ਨੁਕਸਾਨ ਹੋ ਸਕਦਾ ਸੀ, ਕਿਉਂਕਿ ਮੇਰਾ ਪਤੀ ਜੋ ਮੇਰੇ ਹਸਬੈਂਡ ਆ, ਉਹ ਉਹਨਾਂ 'ਤੇ ਇੰਨਾ ਕੁ ਭਰੋਸਾ ਕਰਦੇ ਸੀ। ਉਹ ਮੈਨੂੰ ਸ਼ਾਇਦ ਛੱਡ ਸਕਦੇ ਸੀ, ਉਹਨੂੰ ਨਹੀਂ ਛੱਡਣਾ। ਕਿਉਂ
ਫਿਰ ਪਤੀ ਦਾ ਭਰੋਸਾ ਉਹਨਾਂ ਤੋਂ ਕਿਸ ਦਿਨ ਉੱਠਿਆ, ਉਹਨਾਂ ਨੂੰ ਕਿਵੇਂ ਸਮਝਾਇਆ ਤੁਸੀਂ?
ਉਹਨਾਂ ਨੂੰ ਸਮਝਾਇਆ ਕਿ ਜਿਵੇਂ 2-2.5 ਮਹੀਨੇ ਲੰਘ ਗਏ, ਮੈਂ ਜਿੱਦਾਂ ਹਫ਼ਤੇ ਕੁ ਬਾਅਦ ਜਾਣਾ ਅਤੇ ਜਿਹੜੇ ਗੌਰਵ ਦਲੋਟੇ ਦੀ ਗੱਲ ਚੱਲ ਰਹੀ ਹੈ ਨਾ, ਉਹਨੂੰ ਬਾਹਰ ਦੇ ਆਉਣੀ ਆ ਫੋਨ ਆਪਣਾ ਅਤੇ ਉਹਨੇ ਵੀਡੀਓ ਜਿਹੜੀ ਆ ਨੈੱਟ 'ਤੇ ਪਾ ਦੇਣੀ।
ਹੂੰ ਹੂੰ ਹੂੰ
ਅੱਛਾ, ਜਦੋਂ ਇਹਨਾਂ ਨੇ ਮੈਨੂੰ ਪੁੱਛਣਾ ਸ਼ੁਰੂ ਕਰਤਾ ਕਿ ਤੂੰ ਰੋਜ਼ ਕਿਉਂ ਨਹੀਂ ਜਾਂਦੀ, ਮੈਂ ਕਿਹਾ ਵੀ ਮੈਂ ਨਹੀਂ ਜਾਣਾ, ਮੇਰਾ ਨਹੀਂ ਦਿਲ ਕਰਦਾ, ਮੈਂ ਨਹੀਂ ਜਾਣਾ ਰੋਜ਼।
ਹੂੰ ਹਾਂ
ਮੈਂ ਤੁਹਾਨੂੰ ਪਤਾ ਤੁਸੀਂ ਇੱਕ ਸਮਝਦਾਰ ਹੋ, ਬੰਦੇ ਦੇ ਅੱਗੇ ਮੂੰਹ ਖੋਲ੍ਹਣਾ ਕੋਈ ਸੌਖੀ ਗੱਲ ਨਹੀਂ ਗੀ, ਦਿਲ ਚਾਹੀਦਾ ਵੱਡਾ ਸ਼ੇਰ ਜਿੱਡਾ।
ਹੂੰ
ਚਲੋ ਕੁਛ ਸਮਾਂ ਬੀਤ ਗਿਆ, ਸ਼ਰਮ ਵੀ ਆਉਂਦੀ, ਬੱਚੇ ਜਵਾਨ ਹੈ, ਮੈਂ ਕਿਸ ਤਰੀਕੇ ਨਾਲ ਦੱਸਾਂ। ਜਦੋਂ ਇਹਨਾਂ ਨੇ ਮੈਨੂੰ ਜ਼ਿਆਦਾ ਪੁੱਛਣਾ ਸ਼ੁਰੂ ਕਰਤਾ, ਮੇਰੀ ਦਵਾਈ ਵੀ ਦਿਮਾਗ ਦੀ ਚੱਲੀ, ਅੱਜ ਵੀ ਮੇਰੇ ਪਰਚਿਆਂ 'ਚ ਦੇਖ ਸਕਦੇ ਹੋ ਕਿ ਇੰਨਾ ਕੁ ਸਿਰ ਸੁੰਨ ਹੋਣਾ, ਨੀਂਦ ਨਹੀਂ ਸੀ ਆਉਂਦੀ ਹੁੰਦੀ ਵੀ ਮੇਰੇ ਨਾਲ ਹੋਇਆ ਕੀ, ਮੈਂ ਸੋਚ ਕੇ ਕੀ ਗਈ ਹਾਂ।
ਹੂੰ
ਅੱਜ ਮੇਰਾ ਕਿਰਦਾਰ ਜਿਹੜਾ ਇੰਨਾ ਇਹਨੇ ਇੱਕ ਘਾਣ ਕਰ ਰਿਹਾ ਵਾ, ਗੁਰੂ ਸਾਹਿਬ ਦਾ ਬਾਣਾ ਇਹਨੂੰ ਗੁੰਮਰਾਹ ਕਰ ਰਿਹਾ, ਇਹ ਤਾਂ ਇੱਕ ਗੁਰੂ ਮਹਾਰਾਜ ਦਾ ਬਾਣਾ ਪਾ ਕੇ ਇਸਤੇਮਾਲ ਹੀ ਕਰ ਰਿਹਾ ਨਾ।
ਲੇਕਿਨ ਜਿਸ ਵਕਤ ਜਿੱਦਾਂ ਤੁਸੀਂ ਹੋ, ਇੱਕ ਹੋਰ ਤੁਸੀਂ ਲੇਡੀ ਦਾ ਜ਼ਿਕਰ ਕੀਤਾ, ਇੱਦਾਂ ਦੀਆਂ ਤਾਂ ਬਥੇਰੀਆਂ ਕੁੜੀਆਂ ਜਿਹੜੀਆਂ ਨੇ, ਬੜੀਆਂ ਔਰਤਾਂ ਇਸ ਚਪੇਟ ਦੇ ਵਿੱਚ ਹੋਣਗੀਆਂ। ਕਿ ਹੋਰਾਂ ਨੇ ਵੀ ਤੁਹਾਡੇ ਨਾਲ ਸੰਪਰਕ ਕੀਤਾ ਜਾਂ ਹੋਰਾਂ ਦਾ ਵੀ ਤੁਹਾਨੂੰ ਪਤਾ ਹੈ?
ਹਾਂਜੀ, ਤਿੰਨ ਭੈਣਾਂ ਤਾਂ ਸੀਗੀਆਂ ਹੀ ਨਾ ਜਿਹੜੀਆਂ ਹੁਣ ਉਹ ਪਿੱਛੇ ਹੋ ਗਈਆਂ। ਉਹਨਾਂ ਨੇ ਬਲਕਿ ਇੱਥੋਂ ਤੱਕ ਮੈਨੂੰ ਵੀ ਕਿਹਾ ਕਿ ਤੂੰ ਇਸ ਚੀਜ਼ ਨੂੰ ਮਤਲਬ ਖਤਮ ਕਰ ਦੇ, ਤੁਸੀਂ ਨਾ ਕਰੋ, ਆਪਣੀ ਇੱਜ਼ਤ ਜਾਂਦੀ ਆ।
ਅੱਛਾ। ਹੂੰ
ਉਹ ਦੋ ਕੁੜੀਆਂ ਤਾਂ ਅਨਮੈਰਿਡ ਸੀ, ਦੋ ਕੁੜੀਆਂ ਅਨਮੈਰਿਡ ਸੀਗੀਆਂ।
ਅੱਛਾ।
ਉਹ ਇਸ ਕਰਕੇ ਵੀ ਚਲੋ ਸਾਡੇ ਘਰ ਰਿਸ਼ਤੇ ਹੋਣੇ ਆ, ਅਤੇ ਪਰ ਮੈਂ ਇਹ ਸੋਚਿਆ ਕਿ ਜੇ ਮੇਰੇ ਨਾਲ ਆ ਤਾਂ ਮੇਰੇ ਵਰਗੀਆਂ ਹੋਰ ਵੀ ਭੈਣਾਂ ਨੂੰ ਬਹੁਤ ਵਿਸ਼ਵਾਸ ਹੈ, ਅਤੇ ਚਲੋ ਦੇਖੀ ਜਾਏਗੀ।
ਹੂੰ
ਹੁਣ ਮੇਰਾ ਤਾਂ ਜੋ ਕੁਛ ਹੋਣਾ, ਇੱਕ ਨਾ ਸਾਹਮਣੇ ਵੀ ਆਉਣਾ ਬੇਸ਼ਰਮਾਂ ਦਾ ਕੰਮ ਵਾਲਾ ਹੋ ਗਿਆ ਕਿ ਸ਼ਰਮ ਲਾ ਕੇ ਆਉਣਾ ਪੈਣਾ ਸੀ, ਕਿਉਂਕਿ ਇਹ ਗੱਲ ਨੂੰ ਸਾਹਮਣੇ ਲਿਆਉਣਾ ਸਮਾਜ ਦੇ ਬਹੁਤ ਜ਼ਰੂਰੀ ਸੀ।
ਹੂੰ
ਮੈਂ ਜਥੇਬੰਦੀਆਂ ਦੇ ਤੱਕ ਗੱਲ ਨੂੰ ਪਹੁੰਚਾਉਣਾ ਬਹੁਤ ਜ਼ਰੂਰੀ ਸੀ।
ਲੇਕਿਨ ਜਿਵੇਂ ਤੁਸੀਂ ਗੱਲਾਂ ਕਰ ਰਹੇ ਹੋ ਤੇ ਜਿੱਥੇ ਉਹਨਾਂ ਦੀ ਗੱਲ ਕੀਤੀ ਜਾਂਦੀ, ਹਰਜੀਤ ਸਿੰਘ ਦੀ ਗੱਲ ਕੀਤੀ ਜਾਂਦੀ ਹੈ, ਉਹ ਜਿਸ ਤਰੀਕੇ ਦੇ ਬਾਣੇ ਦੇ ਵਿੱਚ ਰਹਿੰਦੇ ਨੇ, ਜਿਵੇਂ ਦੀਆਂ ਗੱਲਾਂ ਉਹ ਕਰਦੇ ਨੇ, ਲੋਕ ਬੜੀ ਵੱਡੀ ਗਿਣਤੀ 'ਚ ਮੰਨਣ ਲੱਗ ਗਏ ਉਹਨਾਂ ਨੂੰ। ਤੁਹਾਨੂੰ ਨਹੀਂ ਲੱਗਦਾ ਤੁਹਾਡੇ ਉੱਤੇ ਪੁੱਠੀਆਂ ਪੈ ਜੂਗੀਆਂ ਜਾਂ ਤੁਹਾਡੇ ਉੱਤੇ ਲੋਕ ਇਲਜ਼ਾਮ ਲਗਾਉਣ ਲੱਗ ਜਾਣਗੇ ਕਿ ਤੁਸੀਂ ਗਲਤ ਤਰੀਕੇ ਦੇ ਦੋਸ਼ ਲਾ ਰਹੇ ਹੋ ਉਹਨਾਂ 'ਤੇ?
ਇੱਥੇ ਮੈਮ ਇਹ ਗੱਲ ਆ ਗਈ, ਛਾਨਣਾ ਲੱਗ ਗਿਆ।
ਹੂੰ
ਪੰਜਾਬੀ 'ਚ ਦਈਏ ਨਾ ਐਗਜ਼ਾਮਪਲ ਵੀ ਛਾਨਣਾ ਲੱਗ ਗਿਆ, ਇਹ ਤੇ ਇੱਕ ਛਾਨਣਾ ਲੱਗ ਗਿਆ।
ਹੂੰ
ਹੁਣ ਇੱਥੇ ਪਤਾ ਲੱਗੂਗਾ ਵੀ ਸਿੱਖ ਕਿਹੜਾ ਸੀ ਅਤੇ ਸਿੱਖ ਕੌਣ ਸੀ।
ਹੂੰ ਹੂੰ
ਇਹ ਛਾਨਣਾ ਆ, ਇਹ ਤਾਂ ਸਿਰਫ ਇੱਕ ਗੁੰਮਰਾਹੀ ਕਰ ਰਿਹਾ ਹੈ। ਇਹ ਹੁਣ ਪਤਾ ਲੱਗੂਗਾ ਜਗਦੀਆਂ ਜ਼ਮੀਰਾਂ ਵਾਲੇ ਜਥੇਬੰਦੀਆਂ ਸਿੰਘ ਸੰਤਾਂ, ਬਹੁਤ ਸੰਤ ਮਹਾਂਪੁਰਸ਼ ਹੈਗੇ ਆ ਜੋ ਅੱਜ ਇਸ ਧਰਤੀ 'ਤੇ ਮੌਜੂਦਾ ਹੈਗੇ ਆ ਨਾ, ਜਿਹੜੇ ਰੱਬ ਨੂੰ ਮੰਨਣ ਵਾਲੇ ਆ, ਲੱਗ ਜੂਗਾ ਪਤਾ।
ਹੂੰ
ਉਹ ਇਸੇ ਕਰਕੇ ਤੇ ਦੱਸਣਾ ਜ਼ਰੂਰੀ ਬਣਦਾ। ਅੱਧੇ ਕੁ ਲੋਕਾਂ ਨੂੰ ਤੇ ਇਹ ਵੀ ਨਹੀਂ ਪਤਾ ਹੈਗਾ ਕਿ ਹਰਜੀਤ ਸਿੰਘ ਹੈ ਕਿਹੜਾ।
ਹੂੰ
ਇੱਕ ਹਰਜੀਤ ਸਿੰਘ ਪਤਾ ਨਹੀਂ ਕੀ ਉਹਨਾਂ ਦੇ, ਮੈਂ ਸਵੇਰੇ ਨਾਮ ਅਜੇ ਖਬਰ ਸੁਣੀ ਹੈ, ਕਿੱਥੋਂ ਮੈਤੇ ਚੌਂਕ ਤੋਂ ਆ ਹਰਜੀਤ ਸਿੰਘ, ਕਿਉਂਕਿ ਜੋ ਉਹ ਰੱਬ ਨੂੰ ਮੰਨਣ ਵਾਲਾ ਸਾਫ਼ ਸੁਥਰਾ ਬੰਦਾ, ਉਹ ਅੱਧਿਆਂ ਕੁ ਲੋਕਾਂ ਨੂੰ ਤੇ ਭੁਲੇਖਾ ਹੀ ਇੱਦਾਂ ਵਾ ਵੀ ਕੋਈ ਹੋਰ ਹਰਜੀਤ ਹੈ, ਇਸ ਹਰਜੀਤ ਦਾ ਤੇ ਪਤਾ ਹੀ ਨਹੀਂ ਆ।
ਹੂੰ ਹੂੰ ਹੂੰ
ਵੀ ਹਰਜੀਤ ਕਿਹੜਾ ਆ। ਇਸ ਕਰਕੇ ਥੋੜ੍ਹਾ ਇਹ ਵੀ ਇਸ ਗੱਲ 'ਚ ਵੀ ਹੈਗਾ।
ਹੁਣ ਅਖੀਰ ਦੇ ਵਿੱਚ ਤੁਸੀਂ ਚਾਹੁੰਦੇ ਕੀ ਹੋ, ਕੀ ਇਨਸਾਫ ਕੀ ਮੰਗਦੇ ਹੋ ਤੁਸੀਂ?
ਇਨਸਾਫ ਕਾਨੂੰਨ ਤੋਂ ਵੀ ਮੈਨੂੰ ਉਮੀਦ ਹੈ, ਚਲੋ ਜੋ ਕੋਰਟ ਦਾ ਆਰਡਰ ਹੈ ਨਾ, ਉਹਦਾ ਵੀ ਮੈਨੂੰ ਉਮੀਦ ਹੈ ਕਿ ਮਹਾਰਾਜ ਸੱਚੇ ਪਾਤਸ਼ਾਹ ਸੱਚ ਸਾਹਮਣੇ ਲਿਆਏਗਾ, ਇਹ ਦੁੱਧੋਂ ਪਾਣੀ ਛਣੇਗਾ ਤਾਂ ਛਣੇਗਾ, ਠੀਕ ਹੈ, ਉਹ ਵੀ ਹੋਏਗਾ। ਨੰਬਰ 2 ਕਿ ਸੰਗਤਾਂ ਨੂੰ ਵੀ ਪਤਾ ਲੱਗ ਜੂਗਾ ਵੀ ਇਹ ਨਿਹੰਗ ਸਿੰਘ ਹੈ, ਸਿੱਖ ਆ ਕਿ ਕੀ ਹੈ ਕੀ ਨਹੀਂ ਹੈ। ਇਹ 8ਵੀਂ ਪੀੜ੍ਹੀ ਦੱਸ ਰਿਹਾ ਏ ਤੇ ਇਹਨੂੰ ਚੌਥੀ ਪੀੜ੍ਹੀ ਦੇ ਨਹੀਂ ਪਤਾ ਲੱਗਾ, ਤੀਜੀ ਪੀੜ੍ਹੀ ਨੂੰ ਨਹੀਂ ਪਤਾ ਲੱਗਾ ਵੀ ਸਾਡਾ ਵੀ ਕੋਈ ਪਰੰਪਰਾ ਚੱਲਦੀ ਆ ਰਹੀ ਆ, ਇਹਨੂੰ ਪਤਾ ਲੱਗ ਗਿਆ। ਇਹ ਸਹਾਰਾ ਲੈ ਕੇ ਹੁਣ ਆਪਣੇ ਆਪ ਨੂੰ ਜਿਹੜਾ ਬਲਾਤਕਾਰ ਦਾ ਅਟੈਕ ਆ ਉਹ ਖਤਮ ਕਰਨਾ ਚਾਹੁੰਦਾ ਵਾ, ਹੋਰ ਤਾਂ ਕੁਛ ਨਹੀਂ। ਸਿਆਸਤੀ ਲੋਕਾਂ ਨਾਲ ਮਿਲ ਗਿਆ, ਮਿਲੀ ਜਾਏ, ਸੱਚ ਤੋਂ ਸੱਚ ਹੈ ਨਾ।
ਬਿਲਕੁਲ, ਦੇਖੋ ਅਸੀਂ ਗੱਲ ਕਰ ਰਹੇ ਸੀ, ਨਰਿੰਦਰ ਕੌਰ ਸਾਡੇ ਨਾਲ ਮੌਜੂਦ ਸੀਗੇ, ਹਰਜੀਤ ਸਿੰਘ ਰਸੂਲਪੁਰ ਤੇ ਜਿਹੜਾ ਇਲਜ਼ਾਮ ਲਗਾਇਆ, ਕੋਸ਼ਿਸ਼ ਕਰਾਂਗੇ ਕਿ ਦੂਜਾ ਪੱਖ ਵੀ ਤੁਹਾਡੇ ਮੂਹਰੇ ਲੈ ਕੇ ਆਈਏ। ਇਹ ਇੱਕ ਪੱਖ ਸੀ, ਦੂਜਾ ਪੱਖ ਵੀ ਲੈ ਕੇ ਆਉਣ ਦੀ ਕੋਸ਼ਿਸ਼ ਪੂਰੀ ਕਰਾਂਗੇ ਤਾਂ ਕਿ ਦੋਵੇਂ ਪੱਖ ਰੱਖ ਸਕੀਏ। ਕੈਮਰਾ ਤੇ ਮੇਰੇ ਸਹਿਯੋਗੀ ਅਮਨ ਦੇ ਨਾਲ ਮੈਂ ਅਨੂਜਾ ਸ਼ਰਮਾ, ਤੁਸੀਂ ਦੇਖਦੇ ਰਹੋ global Punjab TV.